ਦੋਸਤੋ, ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਕੈਪਟਨ ਰੇ ਤੇ ਕਰਨਲ ਨੈਡ ਤੋਂ, ਜੋ ਸੀ ਆਈ ਏ ਦੇ ਖਾਸ ਬੰਬ ਐਕਸਪਰਟ ਸੀ। ਉਹ ਦੋਨੋਂ ਇੱਕ ਡਰੱਗ ਮਾਫੀਏ ਨੂੰ ਖਤਮ ਕਰਨ ਦੇ ਮਿਸ਼ਨ ਉੱਤੇ ਸਨ। ਉਸ ਨੂੰ ਮਾਰਨ ਲਈ ਰੇ ਨੇ ਇੱਕ ਪੁਲ ਉੱਤੇ ਬੰਬ ਲਾ ਦਿੱਤੇ ਸਨ। ਇੱਧਰ ਨੈਡ ਨੇ ਵੇਖਿਆ ਕਿ ਮਾਫੀਆ ਦੀ ਗੱਡੀ ਪੁਲ ਵੱਲ ਵਧ ਰਹੀ ਸੀ, ਪਰ ਉਦੋਂ ਹੀ ਅਚਾਨਕ ਰੇ ਦੀ ਨਜ਼ਰ ਗੱਡੀ ਵਿੱਚ ਬੈਠੀ ਇੱਕ ਬੱਚੀ ਉੱਤੇ ਪਈ ਤੇ ਉਸ ਨੇ ਫੌਰਨ ਨੈਡ ਨੂੰ ਇਹ ਹਮਲਾ ਰੋਕਣ ਲਈ ਕਿਹਾ, ਪਰ ਨੈਡ ਨਹੀਂ ਮੰਨਿਆ ਤੇ ਉਸ ਨੇ ਬਟਨ ਦੱਬ ਦਿੱਤਾ। ਹੁਣ ਰੇ ਫੌਰਨ ਬੰਬ ਨੂੰ ਬੰਦ ਕਰਨ ਪੁਲ ਵੱਲ ਭੱਜਿਆ, ਪਰ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ ਤੇ ਪੁਲ ਉੱਤੇ ਜ਼ਬਰਦਸਤ ਧਮਾਕਾ ਹੋ ਗਿਆ, ਜਿਸ ਵਿੱਚ ਗੱਡੀ ਵਿੱਚ ਸਵਾਰ ਸਾਰੇ ਲੋਕ ਮਾਰੇ ਗਏ ਤੇ ਰੇ ਵੀ ਉੱਡਦਾ ਹੋਇਆ ਪਾਣੀ ਵਿੱਚ ਜਾ ਗਿਰਿਆ। ਇਸ ਤੋਂ ਬਾਅਦ ਰੇ ਤੇ ਨੈਡ ਬੰਦੂਕਾਂ ਲੈ ਕੇ ਇੱਕ ਦੂਜੇ ਦੇ ਸਾਹਮਣੇ ਆ ਗਏ। ਨੈਡ ਦੇ ਧੋਖੇ ਨਾਲ ਰੇ ਬਹੁਤ ਗੁੱਸੇ ਵਿੱਚ ਸੀ, ਇਸੇ ਲਈ ਉਸਨੇ ਨੈਡ ਦੇ ਚੰਗੇ ਲਫੜੇ ਛੱਡੇ ਤੇ ਫਿਰ ਆਪ ਹੀ ਸੀ ਆਈ ਏ ਤੋਂ ਅਸਤੀਫਾ ਦੇਣ ਦਾ ਫੈਸਲਾ ਕੀਤਾ। ਇਸ ਤੋਂ ਕੁਝ ਸਾਲ ਬਾਅਦ ਆਪਾਂ ਦੇਖਦੇ ਹਾਂ ਕਿ ਰੇ ਅਲੱਗ-ਅਲੱਗ ਲੋਕਾਂ ਦੇ ਕੇਸ ਲੈ ਕੇ ਕੰਟਰੈਕਟ ਕਿਲਰ ਦਾ ਕੰਮ ਕਰਨ ਲੱਗਿਆ ਸੀ। ਇੱਕ ਦਿਨ ਇੱਕ ਕੁੜੀ ਨੇ ਉਹਦੇ ਨਾਲ ਗੱਲ ਕਰਕੇ ਉਸ ਦਾ ਕੇਸ ਲੈਣ ਨੂੰ ਕਿਹਾ। ਉਹ ਕਹਿਣ ਲੱਗੀ ਕਿ ਉਸ ਨੇ ਰੇ ਦੀ ਕਾਬਲੀਅਤ ਬਾਰੇ ਬਹੁਤ ਸੁਣਿਆ ਹੈ, ਇਸੇ ਲਈ ਉਹ ਚਾਹੁੰਦੀ ਹੈ ਕਿ ਰੇ ਉਸ ਦੀ ਮਦਦ ਕਰੇ। ਉਸ ਦੀ ਗੱਲ ਸੁਣ ਕੇ ਰੇ ਉਸ ਕੁੜੀ ਦਾ ਪਿੱਛਾ ਕਰਕੇ ਹੋਰ ਜਾਣਕਾਰੀ ਲੈਣ ਵਿੱਚ ਲੱਗ ਗਿਆ। ਇਸ ਕੁੜੀ ਦਾ ਨਾਮ ਮੇ ਸੀ, ਜਿਹਦੇ ਮਾਂ-ਬਾਪ ਨੂੰ ਥਾਮਸ ਤੇ ਜੋਈ ਨਾਮ ਦੇ ਦੋ ਗੈਂਗਸਟਰ ਨੇ ਉਸ ਦੀਆਂ ਅੱਖਾਂ ਦੇ ਸਾਹਮਣੇ ਮਾਰ ਦਿੱਤਾ ਸੀ। ਹੁਣ ਉਹ ਬਦਲੇ ਦੀ ਅੱਗ ਵਿੱਚ ਜਲ ਰਹੀ ਸੀ ਤੇ ਉਹਨਾਂ ਨੂੰ ਮਾਰ ਕੇ ਆਪਣਾ ਬਦਲਾ ਲੈਣਾ ਚਾਹੁੰਦੀ ਸੀ। ਮੇ ਨੇ ਰੇ ਨੂੰ ਕਿਹਾ ਕਿ ਜਾਂ ਤਾਂ ਉਹ ਉਸ ਦਾ ਕੇਸ ਲੈ ਲਵੇ, ਨਹੀਂ ਤਾਂ ਉਹ ਆਪ ਥਾਮਸ ਦੀ ਗੈਂਗ ਅੰਦਰ ਵੜ ਕੇ ਉਸ ਨੂੰ ਮਾਰ ਦੇਵੇਗੀ। ਤਾਂ ਰੇ ਨੇ ਉਸ ਨੂੰ ਇਸ ਤਰ੍ਹਾਂ ਕਰਨ ਤੋਂ ਸਾਫ਼ ਮਨਾ ਕਰ ਦਿੱਤਾ, ਕਿਉਂਕਿ ਇਸ ਵਿੱਚ ਉਹਦੀ ਜਾਨ ਨੂੰ ਬਹੁਤ ਖਤਰਾ ਸੀ। ਇਸ ਤੋਂ ਬਾਅਦ ਆਪਾਂ ਗੈਂਗਸਟਰ ਥਾਮਸ ਨੂੰ ਆਪਣੇ ਪਿਤਾ ਜੋ ਦੇ ਨਾਲ ਇੱਕ ਪਾਰਟੀ ਵਿੱਚ ਵੇਖਦੇ ਹਾਂ। ਨੈਡ ਵੀ ਹੁਣ ਇਹਨਾਂ ਲਈ ਕੰਮ ਕਰਦਾ ਸੀ। ਛੇਤੀ ਹੀ ਮੇ ਵੀ ਚੱਕਵੇਂ ਕੱਪੜੇ ਪਾ ਕੇ ਪਾਰਟੀ ਵਿੱਚ ਆ ਗਈ। ਅਚਾਨਕ ਥਾਮਸ ਦੀ ਨਜ਼ਰ ਉਹਦੇ ਉੱਤੇ ਪਈ ਤੇ ਉਹ ਮੇ ਨਾਲ ਡਾਂਸ ਕਰਨ ਲੱਗਾ। ਉੱਥੇ ਹੀ ਦੂਜੇ ਪਾਸੇ ਰੇ ਆਪਣੇ ਕਮਰੇ ਵਿੱਚ ਹੁਣ ਵੀ ਇਹ ਸੋਚ ਰਿਹਾ ਸੀ ਕਿ ਉਸ ਨੂੰ ਮੇ ਦਾ ਕੇਸ ਲੈਣਾ ਚਾਹੀਦਾ ਹੈ ਜਾਂ ਨਹੀਂ। ਛੇਤੀ ਹੀ ਮੇ ਗੈਂਗਸਟਰ ਥਾਮਸ ਨਾਲ ਐਡਰੀਅਨ ਬਣ ਕੇ ਰਹਿਣ ਲੱਗੀ। ਇੱਕ ਦਿਨ ਉਹ ਇੱਕ ਬਾਰ ਵਿੱਚ ਸੀ ਕਿ ਉੱਥੇ ਥਾਮਸ ਦਾ ਆਦਮੀ ਆਇਆ ਤੇ ਫਿਰ ਥਾਮਸ ਨੇ ਉਹਦੇ ਨਾਲ ਮਿਲ ਕੇ ਇੱਕ ਆਦਮੀ ਦੀ ਪੂਰੀ ਰੇਲ ਬਣਾਈ। ਇਹ ਦੇਖ ਕੇ ਮੇ ਨੂੰ ਆਪਣੇ ਮਾਂ-ਬਾਪ ਦੀ ਯਾਦ ਆ ਗਈ ਤੇ ਉਹ ਬਾਰ ਤੋਂ ਬਾਹਰ ਆ ਗਈ। ਬਾਹਰ ਰੇ ਲੁੱਕ ਕੇ ਇਹ ਸਾਰਾ ਕੁਝ ਵੇਖ ਰਿਹਾ ਸੀ, ਪਰ ਉਦੋਂ ਹੀ ਥਾਮਸ ਬਾਹਰ ਆਇਆ ਤੇ ਉਸਨੇ ਮੇ ਨੂੰ ਧਮਕਾ ਕੇ ਕਿਹਾ ਕਿ ਅੱਜ ਤੋਂ ਬਾਅਦ ਤੂੰ ਮੇਰੇ ਤੋਂ ਪੁੱਛੇ ਬਗੈਰ ਕਿਤੇ ਨਹੀਂ ਜਾਏਂਗੀ। ਇਸ ਤੋਂ ਬਾਅਦ ਰੇ ਇਸੇ ਤਰ੍ਹਾਂ ਲੁੱਕ ਕੇ ਮੇ ਤੇ ਥਾਮਸ ਦਾ ਪਿੱਛਾ ਕਰਦਾ ਰਿਹਾ। ਉਸਨੇ ਮੇ ਨੂੰ ਥਾਮਸ ਤੋਂ ਦੂਰ ਰਹਿਣ ਲਈ ਕਿਹਾ, ਪਰ ਮੇ ਕੋਲ ਉਸ ਨੂੰ ਮਾਰਨ ਲਈ ਕੋਈ ਹੋਰ ਰਸਤਾ ਨਹੀਂ ਸੀਗਾ। ਬਾਅਦ ਵਿੱਚ ਉਸਨੇ ਮੇ ਨੂੰ ਫੋਨ ਕਰਕੇ ਕਿਹਾ ਕਿ ਉਹ ਉਸ ਦਾ ਕੇਸ ਲੈਣ ਲਈ ਤਿਆਰ ਹੈ, ਪਰ ਹੁਣ ਤੋਂ ਉਹਨੂੰ ਥਾਮਸ ਤੋਂ ਦੂਰ ਰਹਿਣਾ ਪਵੇਗਾ ਤੇ ਜੇ ਮੇ ਨੇ ਕੋਈ ਵੀ ਚਲਾਕੀ ਕੀਤੀ ਤਾਂ ਅੰਜਾਮ ਚੰਗਾ ਨਹੀਂ ਹੋਵੇਗਾ। ਇਸ ਤੋਂ ਬਾਅਦ ਆਪਾਂ ਰੇ ਨੂੰ ਇੱਕ ਬਾਰ ਵਿੱਚ ਵੇਖਦੇ ਹਾਂ, ਜਿੱਥੇ ਥਾਮਸ ਦਾ ਇੱਕ ਖਾਸ ਆਦਮੀ ਸੀ। ਜਦੋਂ ਉਹ ਆਦਮੀ ਇੱਕ ਕਮਰੇ ਅੰਦਰ ਗਿਆ ਤਾਂ ਰੇ ਨੇ ਚੁੱਪਚਾਪ ਉਸ ਦਰਵਾਜ਼ੇ ਉੱਤੇ ਇੱਕ ਬੰਬ ਲਾ ਦਿੱਤਾ।
ਫਿਰ ਜਿਵੇਂ ਹੀ ਉਸ ਆਦਮੀ ਨੇ ਦਰਵਾਜ਼ਾ ਖੋਲ੍ਹਿਆ ਤਾਂ ਉੱਥੇ ਜ਼ੋਰਦਾਰ ਧਮਾਕਾ ਹੋਇਆ ਤੇ ਉਹਦੀ ਫੌਰਨ ਮੌਤ ਹੋ ਗਈ। ਇੱਧਰ ਨੈਡ ਨੇ ਇਸ ਧਮਾਕੇ ਬਾਰੇ ਜੌ ਤੇ ਥਾਮਸ ਨੂੰ ਖਬਰ ਦਿੱਤੀ। ਨੈਡ ਨੇ ਕਿਹਾ ਕਿ ਉਹ ਬਖੂਬੀ ਜਾਣਦਾ ਹੈ ਕਿ ਇਹ ਕਿਹਦਾ ਕੰਮ ਹੈ, ਇਸ ਲਈ ਜੌ ਨੇ ਇਸ ਹਥਿਆਰੇ ਨੂੰ ਫੜ ਕੇ ਉਹਨੂੰ ਖਤਮ ਕਰਨ ਦੀ ਜ਼ਿੰਮੇਵਾਰੀ ਨੈਡ ਨੂੰ ਹੀ ਦੇ ਦਿੱਤੀ। ਇਸ ਤੋਂ ਬਾਅਦ ਜੌ, ਥਾਮਸ ਤੇ ਨੈਡ ਨੇ ਇੱਕ ਇੰਸਪੈਕਟਰ ਨੂੰ ਮਿਲਣ ਲਈ ਬੁਲਾਇਆ ਤਾਂ ਕਿ ਨੈਡ ਪੁਲਿਸ ਨਾਲ ਮਿਲ ਕੇ ਰੇ ਦਾ ਪਤਾ ਲਾ ਸਕੇ। ਇੰਸਪੈਕਟਰ ਨੇ ਨੈਡ ਨੂੰ ਪੁਲਿਸ ਵਾਲੇ ਦਾ ਭੇਸ ਬਣਾ ਕੇ ਆਫਿਸ ਜਾਣ ਲਈ ਕਿਹਾ ਤਾਂ ਕਿ ਉਹ ਉੱਥੇ ਆਸਾਨੀ ਨਾਲ ਆਰਾਮ ਨਾਲ ਕੰਮ ਕਰ ਸਕੇ। ਛੇਤੀ ਹੀ ਨੈਡ ਨੇ ਸਟੇਸ਼ਨ ਜਾ ਕੇ ਬੰਬ ਸਕੁਆਡ ਦਾ ਕੰਮ ਸੰਭਾਲ ਲਿਆ, ਪਰ ਕੁਝ ਪੁਲਿਸ ਵਾਲੇ ਉਹਦੀ ਗੱਲ ਮੰਨਣ ਨੂੰ ਰਾਜ਼ੀ ਨਹੀਂ ਹੋਏ ਤਾਂ ਨੈਡ ਨੇ ਉੱਥੇ ਮੌਜੂਦ ਆਮ ਚੀਜ਼ਾਂ ਨਾਲ ਬੰਬ ਬਣਾ ਕੇ ਸਾਰਿਆਂ ਦੀ ਬੋਲਤੀ ਬੰਦ ਕਰ ਦਿੱਤੀ। ਉਧਰ ਥਾਮਸ ਮੇ ਨੂੰ ਬੀਚ ਉੱਤੇ ਘੁਮਾਉਣ ਲੈ ਗਿਆ। ਇੱਧਰ ਰੇ ਨੇ ਥਾਮਸ ਦੇ ਦੂਜੇ ਖਾਸ ਆਦਮੀ ਨੂੰ ਮਾਰਨ ਦਾ ਪਲਾਨ ਬਣਾ ਲਿਆ ਸੀ। ਜਦੋਂ ਉਹ ਘਰ ਤੋਂ ਬਾਹਰ ਨਿਕਲ ਰਿਹਾ ਸੀ ਤਾਂ ਉਸ ਦੇ ਸਾਥੀ ਨੇ ਮਜ਼ਾਕ ਵਿੱਚ ਕਿਹਾ ਕਿ ਬੰਬ ਕਿਤੇ ਵੀ ਹੋ ਸਕਦਾ ਹੈ। ਇਹ ਸੁਣ ਕੇ ਉਸ ਆਦਮੀ ਨੂੰ ਥੋੜਾ ਸ਼ੱਕ ਹੋ ਗਿਆ ਤੇ ਉਸ ਨੇ ਆਪਣੀ ਗੱਡੀ ਥੱਲੇ ਦੇਖਿਆ ਤਾਂ ਉੱਥੇ ਸੱਚ ਵਿੱਚ ਹੀ ਇੱਕ ਬੰਬ ਸੀ। ਉਸ ਨੇ ਫੌਰਨ ਬੰਬ ਦੀ ਪਿੰਨ ਕੱਢ ਦਿੱਤੀ ਤੇ ਉੱਥੇ ਕੰਮ ਕਰਨ ਵਾਲੇ ਮੁੰਡੇ ਨੂੰ ਗੱਡੀ ਕੱਢਣ ਲਈ ਕਿਹਾ। ਖੈਰ ਕੋਈ ਧਮਾਕਾ ਨਹੀਂ ਹੋਇਆ, ਇਸੇ ਲਈ ਉਹਨੇ ਮੁੰਡੇ ਨੂੰ ਖਾਲੀ ਬੰਬ ਫੜਾਇਆ ਤੇ ਆਪ ਗੱਡੀ ਵਿੱਚ ਨਿਕਲ ਗਿਆ। ਜਦੋਂ ਉਸਨੇ ਪਾਰਕਿੰਗ ਤੋਂ ਨਿਕਲਣ ਲਈ ਸਿਕਿਉਰਿਟੀ ਕੋਡ ਲਾਇਆ ਤਾਂ ਅਚਾਨਕ ਮਸ਼ੀਨ ਵਿੱਚ ਧਮਾਕਾ ਹੋ ਗਿਆ, ਜਿਸ ਨਾਲ ਉਹਦੀ ਮੌਕੇ ਉੱਤੇ ਹੀ ਮੌਤ ਹੋ ਗਈ। ਉਧਰ ਨੈਡ ਬੀਚ ਤੇ ਮੇ ਨੂੰ ਮਿਲਣ ਗਿਆ ਤੇ ਅਚਾਨਕ ਉਹਨੇ ਮੇ ਦੇ ਚਿਹਰੇ ਉੱਤੇ ਰਾਵਟਾ ਛੱਡਿਆ। ਨੈਡ ਨੇ ਕਿਹਾ ਕਿ ਉਹ ਮੇ ਨੂੰ ਥਾਮਸ ਦੇ ਇੰਨੇ ਕਰੀਬ ਇਸ ਲਈ ਲੈ ਕੇ ਆਇਆ ਤਾਂ ਕਿ ਮੇ ਆਪਣਾ ਬਦਲਾ ਲੈ ਸਕੇ ਤੇ ਇਸੇ ਚੱਕਰ ਵਿੱਚ ਰੇ ਉਹਦੇ ਪਿੱਛੇ ਇੱਥੇ ਹੀ ਮਰ ਜਾਵੇ ਤਾਂ ਕਿ ਨੈਡ ਉਹਨੂੰ ਹਮੇਸ਼ਾ ਲਈ ਖਤਮ ਕਰ ਸਕੇ। ਉਦੋਂ ਹੀ ਖੁਲਾਸਾ ਹੁੰਦਾ ਹੈ ਕਿ ਮੇ ਬਦਲਾ ਲੈਣ ਦੇ ਨਾਲ-ਨਾਲ ਨੈਡ ਲਈ ਕੰਮ ਕਰ ਰਹੀ ਸੀ। ਖੈਰ ਫਿਰ ਮੇ ਨੇ ਦੱਸਿਆ ਕਿ ਰੇ ਨਾ ਤਾਂ ਉਸ ਨਾਲ ਮਿਲਦਾ ਹੈ ਤੇ ਨਾ ਹੀ ਉਹਦਾ ਫੋਨ ਚੱਕਦਾ ਹੈ। ਕੁਝ ਹੀ ਦੇਰ ਵਿੱਚ ਥਾਮਸ ਵੀ ਆ ਗਿਆ, ਪਰ ਉਹ ਆਪਣੇ ਆਪ ਵਿੱਚ ਇੰਨਾ ਬਿਜ਼ੀ ਸੀ ਕਿ ਉਹਨੂੰ ਸਮਝ ਹੀ ਨਾ ਆਇਆ ਕਿ ਇੱਥੇ ਚੱਲ ਕੀ ਰਿਹਾ। ਉੱਥੇ ਹੀ ਦੂਜੇ ਪਾਸੇ ਰੇ ਆਪਣੇ ਕਮਰੇ ਅੰਦਰ ਬੇਹੱਦ ਖਤਰਨਾਕ ਬੰਬ ਬਣਾਉਣ ਵਿੱਚ ਲੱਗਿਆ ਹੋਇਆ ਸੀ। ਇਸ ਤੋਂ ਬਾਅਦ ਉਹ ਇੱਕ ਪੂਲ ਪਾਰਟੀ ਵਿੱਚ ਪਹੁੰਚਿਆ ਜਿੱਥੇ ਥਾਮਸ ਵੀ ਬੈਠਾ ਸੀ। ਜਿਵੇਂ ਹੀ ਵੇਟਰ ਇੱਕ ਟੇਬਲ ਲੈ ਕੇ ਆਇਆ, ਉਦੋਂ ਹੀ ਰੇ ਨੇ ਆਪਣੇ ਰੈਕੇਟ ਦਾ ਬਟਨ ਦੱਬ ਦਿੱਤਾ। ਫਿਰ ਉਸ ਨੇ ਬੜੀ ਚਲਾਕੀ ਨਾਲ ਟੇਬਲ ਉੱਤੇ ਰੱਖਿਆ ਹੋਇਆ ਕੱਪ ਬਦਲ ਦਿੱਤਾ। ਇਸ ਤੋਂ ਬਾਅਦ ਵੇਟਰ ਟੇਬਲ ਨੂੰ ਇੱਕ ਕਮਰੇ ਅੰਦਰ ਲੈ ਗਿਆ ਤੇ ਅਚਾਨਕ ਰੇ ਨੇ ਦੇਖਿਆ ਕਿ ਮੇ ਵੀ ਉਸੇ ਕਮਰੇ ਅੰਦਰ ਜਾ ਰਹੀ ਸੀ, ਪਰ ਇਸ ਤੋਂ ਪਹਿਲਾਂ ਕਿ ਰੇ ਕੁਝ ਕਰ ਪਾਉਂਦਾ, ਥਾਮਸ ਨੇ ਉਹ ਕੱਪ ਚੱਕ ਲਿਆ। ਕਮਰੇ ਅੰਦਰ ਜ਼ਬਰਦਸਤ ਧਮਾਕਾ ਹੋ ਗਿਆ। ਉਦੋਂ ਹੀ ਨੈਡ ਆਪਣੇ ਆਦਮੀਆਂ ਨਾਲ ਕਮਰੇ ਵੱਲ ਭੱਜਿਆ ਤੇ ਰੇ ਮੌਕੇ ਨੂੰ ਦੇਖਦੇ ਚੁੱਪਚਾਪ ਬਾਹਰ ਆ ਗਿਆ। ਬਾਅਦ ਵਿੱਚ ਉਸਨੇ ਮੇ ਨੂੰ ਫੋਨ ਕਰਨ ਦੀ ਕੋਸ਼ਿਸ਼ ਕੀਤੀ, ਹਾਲਾਂਕਿ ਉਹਨੂੰ ਡਰ ਸੀ ਕਿ ਮੇ ਉਸ ਧਮਾਕੇ ਵਿੱਚ ਮਰ ਗਈ ਹੋਵੇਗੀ। ਉਧਰ ਥਾਮਸ ਦੇ ਮਰਨ ਤੋਂ ਬਾਅਦ ਉਹਦੇ ਸੰਸਕਾਰ ਉੱਤੇ ਨੈਡ ਜੇ ਤੋਂ ਮਾਫੀ ਮੰਗਣ ਪਹੁੰਚਿਆ, ਪਰ ਜੋਨ ਉਹਦੀ ਮਾਫੀ ਨਹੀਂ ਬਲਕਿ ਰੇ ਦੀ ਲਾਸ਼ ਚਾਹੀਦੀ ਸੀ। ਉਧਰ ਰੇ ਜਦੋਂ ਇੱਕ ਦਿਨ ਘਰ ਆਇਆ ਤਾਂ ਅਚਾਨਕ ਉਹਨੂੰ ਮੇ ਵੱਲੋਂ ਕੁਝ ਮੈਸੇਜ ਮਿਲੇ ਤਾਂ ਉਸ ਦੀ ਉਮੀਦ ਫੇਰ ਜਾਗ ਗਈ ਕਿ ਮੇ ਸ਼ਾਇਦ ਜਿਉਂਦੀ ਹੈ, ਪਰ ਅਸਲ ਵਿੱਚ ਇਹ ਨੈਡ ਤੇ ਉਹਦੀ ਟੀਮ ਦਾ ਜਾਲ ਵਿਛਾਇਆ ਹੋਇਆ ਸੀ।
ਫਿਰ ਰੇ ਨੇ ਇਸ ਨੰਬਰ ਉੱਤੇ ਫੋਨ ਕੀਤਾ, ਪਰ ਸਾਹਮਣੇ ਤੋਂ ਮੇ ਦੀ ਆਵਾਜ਼ ਨਹੀਂ ਆਈ। ਉਹਨਾਂ ਨੇ ਰੇ ਨੂੰ ਕਿਹਾ ਕਿ ਮੇ ਹੁਣ ਵੀ ਜਿਉਂਦੀ ਹੈ ਤੇ ਉਸ ਨਾਲ ਮਿਲਣਾ ਚਾਹੁੰਦੀ ਹੈ, ਪਰ ਰੇ ਸਾਰਾ ਕੁਝ ਸਮਝ ਗਿਆ ਕਿ ਅਖੀਰ ਚੱਲ ਕੀ ਰਿਹਾ ਹੈ। ਇਸ ਤੋਂ ਬਾਅਦ ਰੇ ਮੇ ਦੇ ਅੰਤਮ ਸੰਸਕਾਰ ਉੱਤੇ ਪਹੁੰਚਿਆ ਤੇ ਉਸ ਨੇ ਅੱਗੇ ਜਾ ਕੇ ਦੇਖਿਆ ਕਿ ਤਾਬੂਤ ਅੰਦਰ ਮੇ ਨਹੀਂ ਬਲਕਿ ਕੋਈ ਹੋਰ ਸੀ। ਉਦੋਂ ਹੀ ਚਰਚ ਵਿੱਚ ਮੇ ਵੀ ਪਹੁੰਚ ਗਈ ਤੇ ਰੇ ਨੇ ਉਹਦੇ ਕੋਲ ਜਾ ਕੇ ਉਹਦੀ ਤਲਾਸ਼ੀ ਲਈ। ਉਸ ਨੂੰ ਮੇ ਦੇ ਕੋਲ ਇੱਕ ਬੰਦੂਕ ਮਿਲੀ, ਪਰ ਰੇ ਉਸ ਨੂੰ ਲੈ ਕੇ ਨਿਕਲ ਗਿਆ। ਇੱਧਰ ਨੈਡ ਵੀ ਚਰਚ ਆ ਪਹੁੰਚਿਆ ਤੇ ਤਬੂਤ ਨੂੰ ਦੇਖ ਕੇ ਉਹ ਵੀ ਸਮਝ ਗਿਆ ਕਿ ਮੇ ਹੁਣ ਵੀ ਜਿਉਂਦੀ ਹੈ। ਉੱਧਰ ਰੇ ਤੇ ਮੇ ਨੇ ਇੱਕ ਹੋਟਲ ਅੰਦਰ ਇਕੱਠੇ ਰਾਤ ਗੁਜ਼ਾਰੀ, ਪਰ ਅਗਲੀ ਸਵੇਰ ਜਦੋਂ ਰੇ ਨਹਾ ਕੇ ਬਾਹਰ ਆਇਆ ਤਾਂ ਉਸ ਨੇ ਦੇਖਿਆ ਕਿ ਮੇ ਨੇ ਇੱਕ ਕਾਗਜ਼ ਉੱਤੇ ਲਿਖਿਆ ਹੋਇਆ ਸੀ ਕਿ ਰੇ ਨੂੰ ਉਹਦੇ ਉੱਤੇ ਭਰੋਸਾ ਨਹੀਂ ਕਰਨਾ ਚਾਹੀਦਾ। ਹੁਣ ਮੇ ਹੋਟਲ ਤੋਂ ਬਾਹਰ ਨਿਕਲ ਹੀ ਰਹੀ ਸੀ ਕਿ ਨੈਡ ਨੇ ਉਹਨੂੰ ਫੜ ਲਿਆ। ਮੇ ਨੇ ਉਹਨੂੰ ਸਮਝਾਇਆ ਕਿ ਉਹਦਾ ਅੰਤਮ ਸੰਸਕਾਰ ਰੇ ਨੂੰ ਫੜਨ ਦਾ ਇੱਕ ਤਰੀਕਾ ਸੀ, ਪਰ ਨੈਡ ਦੇ ਆਦਮੀਆਂ ਨੇ ਉਹਨੂੰ ਫੜ ਲਿਆ। ਪਰ ਉਦੋਂ ਉਹਨੇ ਵਾਸ਼ਰੂਮ ਦਾ ਬਹਾਨਾ ਬਣਾ ਕੇ ਇੱਕ ਔਰਤ ਤੋਂ ਫੋਨ ਖੋਹਿਆ ਤੇ ਰੇ ਨੂੰ ਹੁਸ਼ਿਆਰ ਕਰ ਦਿੱਤਾ ਕਿ ਨੈਡ ਦੇ ਆਦਮੀ ਉੱਪਰ ਆ ਰਹੇ ਨੇ। ਹੁਣ ਰੇ ਨੇ ਫੌਰਨ ਕਮਰੇ ਵਿੱਚ ਚਾਰੇ ਪਾਸੇ ਬੰਬ ਲਾ ਦਿੱਤੇ। ਛੇਤੀ ਹੀ ਨੈਡ ਦੇ ਆਦਮੀ ਰੇ ਦੇ ਕਮਰੇ ਦੇ ਬਾਹਰ ਆ ਗਏ। ਕੁਝ ਆਦਮੀ ਅੰਦਰ ਆਏ ਤੇ ਜਿਵੇਂ ਹੀ ਇੱਕ ਆਦਮੀ ਨੇ ਫੋਨ ਚੱਕ ਕੇ ਥੱਲੇ ਰੱਖਿਆ ਤਾਂ ਅਚਾਨਕ ਉੱਥੇ ਜ਼ੋਰਦਾਰ ਧਮਾਕਾ ਹੋਇਆ ਤੇ ਉਸ ਆਦਮੀ ਦੀ ਮੌਕੇ ਉੱਤੇ ਹੀ ਮੌਤ ਹੋ ਗਈ। ਛੇਤੀ ਹੀ ਕਮਰੇ ਵਿੱਚ ਚਾਰੇ ਪਾਸਿਓਂ ਧਮਾਕੇ ਹੋਣ ਲੱਗੇ ਤੇ ਪੂਰਾ ਕਮਰਾ ਹੀ ਥੱਲੇ ਗਿਰ ਗਿਆ। ਇੱਧਰ ਰੇ ਰਸੋਈ ਦੇ ਰਸਤੇ ਭੱਜ ਰਿਹਾ ਸੀ ਕਿ ਇੱਥੇ ਵੀ ਉਹਨੂੰ ਕੁਝ ਗੁੰਡਿਆਂ ਦਾ ਸਾਹਮਣਾ ਕਰਨਾ ਪਿਆ। ਫਿਰ ਬਾਹਰ ਜਾ ਕੇ ਉਸਨੇ ਨੈਡ ਦੇ ਆਦਮੀਆਂ ਨੂੰ ਬੇਰਹਿਮੀ ਨਾਲ ਮਾਰ ਦਿੱਤਾ ਤੇ ਫਰਾਰ ਹੋ ਗਿਆ। ਆਖਰਕਾਰ ਨੈਡ ਮੇ ਨੂੰ ਫੜ ਕੇ ਜੋ ਦੇ ਸਾਹਮਣੇ ਲੈ ਆਇਆ। ਮੇ ਨੇ ਕਿਹਾ ਕਿ ਇਹ ਸਭ ਉਹਨੇ ਸਿਰਫ ਆਪਣੇ ਮਾਂ-ਬਾਪ ਦੀ ਮੌਤ ਦਾ ਬਦਲਾ ਲੈਣ ਲਈ ਕੀਤਾ ਹੈ, ਪਰ ਫੇਰ ਜੋ ਕਹਿਣ ਲੱਗਿਆ ਕਿ ਹਾਲਾਂਕਿ ਥਾਮਸ ਨੇ ਉਸ ਦੇ ਮਾਂ-ਬਾਪ ਨੂੰ ਮਾਰਿਆ ਸੀ, ਪਰ ਇਸ ਦਾ ਹੁਕਮ ਤਾਂ ਜੋ ਨੇ ਹੀ ਦਿੱਤਾ ਸੀ। ਇਸ ਤੋਂ ਬਾਅਦ ਨੈਡ ਨੇ ਜੋ ਨੂੰ ਫੋਨ ਕਰਕੇ ਰੇ ਨੂੰ ਮਿਲਣ ਬੁਲਾਉਣ ਲਈ ਕਿਹਾ। ਨੈਡ ਸਾਰੀ ਗੱਲ ਸੁਣ ਰਿਹਾ ਸੀ, ਪਰ ਰੇ ਨੇ ਉਹਨੂੰ ਮਿਲਣ ਲਈ ਮਨਾ ਕਰ ਦਿੱਤਾ ਕਿਉਂਕਿ ਉਹ ਪਹਿਲਾਂ ਵੀ ਉਹਨੂੰ ਧੋਖਾ ਦੇ ਚੁੱਕੀ ਸੀ। ਆਖਰਕਾਰ ਜਦੋਂ ਮੇ ਨੇ ਉਹਨੂੰ ਸਾਥ ਬਿਤਾਈ ਹੋਈ ਰਾਤ ਦੀ ਯਾਦ ਦਿਵਾਈ ਤਾਂ ਰੇ ਉਹਨੂੰ ਮਿਲਣ ਲਈ ਮੰਨ ਗਿਆ। ਨਾਲ ਹੀ ਮੇ ਨੇ ਉਸ ਨੂੰ ਉਸ ਕਾਗਜ਼ ਯਾਦ ਕਰਾ ਕੇ ਅਗਾਹ ਕਰਨ ਦੀ ਕੋਸ਼ਿਸ਼ ਕੀਤੀ ਕਿ ਇਹ ਇੱਕ ਚਾਲ ਹੈ, ਪਰ ਨੈਡ ਨੇ ਉਸ ਤੋਂ ਫੋਨ ਖੋਹ ਲਿਆ ਤੇ ਆਪਣੇ ਸ਼ੂਟਰਸ ਨੂੰ ਲੈ ਕੇ ਰੇ ਦੀ ਲੋਕੇਸ਼ਨ ਉੱਤੇ ਪਹੁੰਚਿਆ। ਹੁਣ ਮੇ ਉਸ ਬਿਲਡਿੰਗ ਵੱਲ ਵਧ ਰਹੀ ਸੀ ਕਿ ਅਚਾਨਕ ਬਿਲਡਿੰਗ ਅੰਦਰ ਜ਼ੋਰਦਾਰ ਧਮਾਕਾ ਹੋਇਆ ਤੇ ਇਸੇ ਭੱਜ ਦੌੜ ਵਿੱਚ ਰੇ ਤੇ ਮੇ ਬੋਟ ਵਿੱਚ ਬੈਠ ਭੱਜ ਗਏ। ਪਰ ਨੈਡ ਨੇ ਮੇ ਦੇ ਕੱਪੜਿਆਂ ਉੱਤੇ ਮਾਈਕ੍ਰੋਫੋਨ ਲਾਇਆ ਸੀ ਤੇ ਉਹਨਾਂ ਦੀਆਂ ਆਵਾਜ਼ਾਂ ਸੁਣ ਕੇ ਨੈਡ ਉਹਨਾਂ ਦੀ ਲੋਕੇਸ਼ਨ ਬਾਰੇ ਪਤਾ ਲਾਉਣ ਦੀ ਕੋਸ਼ਿਸ਼ ਕਰਨ ਲੱਗਿਆ। ਛੇਤੀ ਹੀ ਉਹਨੇ ਇੱਕ ਰੈਸਟੋਰੈਂਟ ਵਾਲੇ ਕੋਲ ਜਾ ਕੇ ਪੁੱਛਗਿੱਛ ਕੀਤੀ, ਪਰ ਉਦੋਂ ਹੀ ਉੱਥੇ ਇੱਕ ਮੁੰਡਾ ਆਇਆ ਜਿਹਨੇ ਕਿਹਾ ਕਿ ਉਹ ਰੇ ਦਾ ਪਤਾ ਜਾਣਦਾ ਹੈ। ਉਧਰ ਅਗਲੇ ਦਿਨ ਮੇ ਇੱਕ ਵਾਰ ਫੇਰ ਰੇ ਨੂੰ ਛੱਡ ਕੇ ਜਾਣ ਲੱਗੀ ਕਿਉਂਕਿ ਉਹਨੂੰ ਜੋ ਨੂੰ ਮਾਰ ਕੇ ਆਪਣਾ ਬਦਲਾ ਪੂਰਾ ਕਰਨਾ ਸੀ। ਰੇ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਦੋਂ ਹੀ ਅਚਾਨਕ ਪੁਲਿਸ ਸਾਇਰਨ ਸੁਣਾਈ ਦੇਣ ਲੱਗੇ ਤੇ ਪੁਲਿਸ ਨੇ ਉਹਨਾਂ ਨੂੰ ਚਾਰੇ ਪਾਸਿਓਂ ਘੇਰ ਲਿਆ।
ਰੇ ਨੇ ਫੌਰਨ ਥੱਲੇ ਜਾ ਕੇ ਇੱਕ ਬੰਬ ਡੈਟੋਨੇਸ਼ਨ ਸਿਸਟਮ ਦਾ ਬਟਨ ਦਬਾ ਦਿੱਤਾ, ਜੋ ਇਸ ਪੂਰੀ ਬਿਲਡਿੰਗ ਨਾਲ ਜੁੜਿਆ ਹੋਇਆ ਸੀ। ਉਦੋਂ ਹੀ ਨੈਡ ਵੀ ਉੱਥੇ ਆ ਗਿਆ ਤੇ ਰੇ ਨੇ ਉਹਨੂੰ ਬਿਲਡਿੰਗ ਕੋਲ ਨਾ ਆਉਣ ਦੀ ਵਾਰਨਿੰਗ ਦਿੱਤੀ। ਅਚਾਨਕ ਬੰਬ ਟੀਮ ਦੇ ਟਰੱਕ ਅੰਦਰ ਵਿਸਫੋਟ ਹੋ ਗਿਆ ਤੇ ਫਿਰ ਇੱਕ ਪੱਖਾ ਉੜਦਾ ਹੋਇਆ ਪੁਲਿਸ ਦੀ ਗੱਡੀ ਨਾਲ ਜਾ ਟਕਰਾਇਆ। ਉਦੋਂ ਨੈਡ ਨੇ ਐਲਾਨ ਕੀਤਾ ਕਿ ਉਹ ਰੇ ਨੂੰ ਜਿਉਂਦਾ ਫੜਨਾ ਚਾਹੁੰਦਾ ਹੈ, ਪਰ ਉਦੋਂ ਹੀ ਬਿਲਡਿੰਗ ਦੇ ਇੱਕ ਹਿੱਸੇ ਅੰਦਰ ਫੇਰ ਤੋਂ ਜ਼ੋਰਦਾਰ ਧਮਾਕਾ ਹੋ ਗਿਆ। ਹੁਣ ਨੈਡ ਨੇ ਆਪਣੇ ਬੰਬ ਯੂਜ਼ ਕਰਕੇ ਬਿਲਡਿੰਗ ਦੇ ਅੰਦਰ ਜਾਣ ਦਾ ਫੈਸਲਾ ਕੀਤਾ। ਉਧਰ ਜਦੋਂ ਰੇ ਨੇ ਦੇਖਿਆ ਕਿ ਕੋਈ ਬਿਲਡਿੰਗ ਅੰਦਰ ਵੜ ਰਿਹਾ ਹੈ, ਤਾਂ ਉਹ ਮੇ ਦੇ ਨਾਲ ਬਾਹਰ ਨਿਕਲਣ ਲੱਗਿਆ ਤੇ ਅਚਾਨਕ ਨੈਡ ਨੇ ਉਹਨਾਂ ਸਾਹਮਣੇ ਆ ਕੇ ਬੰਦੂਕ ਤਾਣ ਦਿੱਤੀ। ਨੈਡ ਨੇ ਦੱਸਿਆ ਕਿ ਉਹਨੇ ਮੇ ਦੇ ਸਰੀਰ ਅੰਦਰ ਪਹਿਲਾਂ ਹੀ ਇੱਕ ਬੰਬ ਲਾ ਦਿੱਤਾ ਸੀ ਤੇ ਜੇ ਉਸਨੇ ਬਟਨ ਦੱਬ ਦਿੱਤਾ ਤਾਂ ਮੇ ਦੀ ਮੌਤ ਤਾਂ ਪੱਕੀ ਹੈ। ਹੁਣ ਨੈਡ ਹੌਲੀ-ਹੌਲੀ ਮੇ ਵੱਲ ਵਧ ਰਿਹਾ ਸੀ, ਪਰ ਅਚਾਨਕ ਉਸਨੇ ਇੱਕ ਬੰਬ ਬਟਨ ਉੱਤੇ ਪੈਰ ਰੱਖ ਦਿੱਤਾ, ਜਿਸ ਨਾਲ ਪਿੱਛੇ ਇੱਕ ਬੰਬ ਫਟਿਆ ਤੇ ਨੈਡ ਥੱਲੇ ਗਿਰ ਗਿਆ। ਇਸ ਤੋਂ ਬਾਅਦ ਰੇ ਨੇ ਬੜੇ ਧਿਆਨ ਨਾਲ ਮੇ ਦਾ ਬੰਬ ਲਿਆ ਤੇ ਉਹਨੂੰ ਛੇਤੀ ਉੱਥੋਂ ਭੱਜ ਜਾਣ ਲਈ ਕਿਹਾ, ਕਿਉਂਕਿ ਕੁਝ ਹੀ ਪਲਾਂ ਵਿੱਚ ਬਿਲਡਿੰਗ ਤਬਾਹ ਹੋਣ ਵਾਲੀ ਸੀ। ਮੇ ਦੇ ਨਿਕਲਦੇ ਹੀ ਰੇ ਬੰਬ ਨੂੰ ਬਿਲਡਿੰਗ ਅੰਦਰ ਸੁੱਟ ਕੇ ਆਪ ਵੀ ਭੱਜ ਗਿਆ ਤੇ ਪਿੱਛੋਂ ਇੱਕ ਤੋਂ ਬਾਅਦ ਇੱਕ ਜ਼ਬਰਦਸਤ ਧਮਾਕੇ ਹੋਣ ਲੱਗੇ। ਇਸ ਤਰ੍ਹਾਂ ਨੈਡ ਦੀ ਤਾਂ ਮੌਤ ਹੋ ਗਈ, ਪਰ ਰੇ ਤੇ ਮੇ ਇੱਕ ਖੂਫੀਆ ਸੁਰੰਗ ਦੀ ਮਦਦ ਨਾਲ ਫਰਾਰ ਹੋ ਗਏ। ਫਿਰ ਅਗਲੀ ਸਵੇਰ ਜਦੋਂ ਜੌ ਨੂੰ ਬਿਲਡਿੰਗ ਅੰਦਰ ਧਮਾਕੇ ਦੀ ਖਬਰ ਮਿਲੀ ਤਾਂ ਉਹ ਰੇ ਤੇ ਮੇ ਦੀ ਮੌਤ ਬਾਰੇ ਸੋਚ ਕੇ ਬਹੁਤ ਖੁਸ਼ ਹੋਇਆ। ਉਦੋਂ ਹੀ ਉਹਦੇ ਲਈ ਇੱਕ ਲਿਫਾਫਾ ਆਇਆ, ਜਿਹਦੇ ਵਿੱਚ ਇੱਕ ਨੈਕਲਸ ਸੀ। ਉਹਦੇ ਵਿੱਚ ਮੇ ਤੇ ਉਹਦੇ ਮਾਂ-ਬਾਪ ਦੀ ਤਸਵੀਰ ਸੀ, ਪਰ ਅਸਲ ਵਿੱਚ ਇਹ ਵੀ ਇੱਕ ਬੰਬ ਸੀ। ਪਰ ਇਸ ਤੋਂ ਪਹਿਲਾਂ ਕਿ ਜੋ ਕੁਝ ਕਰ ਪਾਉਂਦਾ, ਬੰਬ ਫਟ ਗਿਆ ਤੇ ਜੌ ਦਾ ਕੰਮ ਤਮਾਮ ਹੋ ਗਿਆ। ਹੁਣ ਆਪਣੇ ਬਦਲੇ ਨੂੰ ਪੂਰਾ ਕਰਕੇ ਮੇ ਰੇ ਦੇ ਨਾਲ ਇੱਕ ਦੂਜੇ ਸ਼ਹਿਰ ਵਿੱਚ ਜ਼ਿੰਦਗੀ ਬਿਤਾਉਣ ਨਿਕਲ ਗਈ। ਸੋ ਦੋਸਤੋ, ਇਹ ਸੀ ਫਿਲਮ ਦਾ ਸਪੈਸ਼ਲਿਸਟ ਦੀ ਕਹਾਣੀ। ਸੋ ਐਸੇ ਤਰ੍ਹਾਂ ਦੀ ਫਿਲਮ ਲੈ ਕੇ ਤੁਹਾਨੂੰ ਫੇਰ ਮਿਲਾਂਗੇ। ਉਦੋਂ ਤੱਕ ਲਈ ਜ਼ਿੰਦਗੀ ਜ਼ਿੰਦਾਬਾਦ।